ਇਸ ਟਾਈਮ ਤਿਉਣਾ ਪਜਾਰੀਆ ਖੜੇ ਆ, ਤਲਵੰਡੀ ਸਾਬੋ ਦੇ ਪਿੰਡ ਤਿਉਣਾ ਪਜਾਰੀਆ ਦੇ ਸਦੋਹਾ ਬ੍ਰਾਂਚ ਦੇ ਰਜਵਾਹੇ ਤੇ ਖੜੇ ਆ। ਰਾਤੀ ਤੇਜ਼ ਹਨੇਰੀ ਤੇ ਮੀਂਹ ਆਉਣ ਦੇ ਨਾਲ ਕਿਤੇ ਨਾ ਕਿਤੇ ਦਰਖਤ ਹੈ ਜਿਹੜੇ ਉਹ ਟੁੱਟ ਕੇ ਇਸ ਰਜਵਾਹੇ ਦੇ ਵਿੱਚ ਡਿੱਗੇ ਆ, ਪਰ ਹਲੇ ਤੱਕ ਉਹ ਦਰਖਤਾਂ ਨੂੰ ਕਿਸੇ ਨੇ ਬਾਹਰ ਨਹੀਂ ਕੱਢਿਆ ਗਿਆ। ਜੇ ਅ, ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਦਈਏ, ਤਿਉਣਾ ਪਜਾਰੀਆ ਬਿਲਕੁਲ ਸਾਹਮਣੇ ਨਵੋਦਿਆ ਸਕੂਲ ਆ ਗਿਆ ਇੱਥੇ। ਇਹਦੇ ਨੇੜੇ ਪਹਿਲਾਂ ਵੀ ਇੱਕ ਵਾਰੀ ਇਹ ਸੂਆ ਜਿਹੜਾ, ਇਹ ਰਜਵਾਹਾ ਜਿਹੜਾ ਟੁੱਟਿਆ ਸੀਗਾ। ਇੱਥੋਂ ਪਾਣੀ ਬਹੁਤ ਜ਼ਿਆਦਾ ਹੈ। ਰਾਤ ਤੇਜ਼ ਹਨੇਰੀ ਤੇ ਮੀਂਹ ਦੇ ਆਉਣ ਦੇ ਨਾਲ ਹੈ ਜਿਹੜੇ ਉਹ ਕਿਤੇ ਨਾ ਕਿਤੇ ਦਰਖਤ ਟੁੱਟ ਕੇ ਇਸ ਰਜਵਾਹੇ ਦੇ ਵਿੱਚ ਡਿੱਗੇ ਹੋਏ ਹੈ, ਪਰ ਹਾਲੇ ਤੱਕ ਇਹਨਾਂ ਦਰਖਤਾਂ ਨੂੰ ਨਾ ਤਾਂ ਕਿਸੇ ਕਿਸਾਨਾਂ ਵੱਲੋਂ, ਨਾ ਕਿਸੇ ਮਹਿਕਮੇ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਤਿਉਣਾ ਪਜਾਰੀਆ ਖੜੇ ਹਾਂ, ਬਿਲਕੁਲ ਰ- ਜਿਹੜਾ ਸਦੋਹਾ ਬ੍ਰਾਂਚ ਦਾ ਰਜਵਾਹਾ ਹੈਗਾ, ਨੇੜੇ ਨਵੋਦਿਆ ਸਕੂਲ ਹੈ। ਇਹ ਥੋੜਾ ਜਿਹਾ ਨੇੜੇ ਕਰਕੇ ਦਿਖਾ ਦਈਏ, ਸਾਹਮਣੇ ਨਵੋਦਿਆ ਸਕੂਲ ਆ ਗਿਆ। ਤਿਉਣਾ ਪਜਾਰੀਆ ਦੇ ਬਿਲਕੁਲ ਨੇੜੇ ਇਸ ਰਜਵਾਹੇ ਤੇ ਦਰਖਤ ਹੈ ਜਿਹੜੇ ਉਹ ਸੂਏ ਦੇ ਵਿੱਚ ਡਿੱਗੇ ਹੋਏ ਹੈ। ਪਾਣੀ ਬਹੁਤ ਜ਼ਿਆਦਾ ਆ, ਕਦੋਂ ਵੀ ਕੋਈ ਵੀ ਮੰਨ ਲਓ ਹਾਦਸਾ ਜਿਹੜਾ ਸੂਏ ਦਾ ਟੁੱਟਣ ਦਾ ਬਣ ਸਕਦਾ ਹੈ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਨਹਿਰੀ ਵਿਭਾਗ ਤੱਕ ਤੇ ਵਣ ਵਿਭਾਗ ਦੇ ਮਹਿਕਮੇ ਵਾਲੇ ਅਫਸਰਾਂ ਤੱਕ ਜ਼ਰੂਰ ਪਹੁੰਚਾ ਦਿਓ, ਤਾਂ ਜੋ ਜਲਦੀ ਤੋਂ ਜਲਦੀ ਇਹ ਦਰਖਤ ਹੈ ਜਿਹੜੇ ਕੱਢੇ ਜਾਣ। ਇਹਨਾਂ ਨੂੰ ਕੱਢਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਇਹ ਦਰਖਤ ਇਸ ਤਰ੍ਹਾਂ ਪਏ ਰਹੇ ਤਾਂ ਕਿਤੇ ਨਾ ਕਿਤੇ ਜੇ ਝਾਰੀਆਂ ਵੀ ਬੰਦ ਹੋ ਜਾਂਦੀਆਂ ਤਾਂ ਸੂਆ ਟੁੱਟ ਜਾਣਾ। ਇਹ ਗੱਲ ਕਲੀਅਰ ਹੈ ਵੀ ਸੂਆ ਟੁੱਟ ਜਾਣਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਨਹਿਰੀ ਵਿਭਾਗ ਤੇ ਵਣ ਵਿਭਾਗ ਦੇ ਦਫ਼ਤਰਾਂ ਤੱਕ ਇਹ ਵੀਡੀਓ ਪਹੁੰਚਦੀ ਹੋ ਜਾਏ, ਕਿਉਂਕਿ ਦਰਖਤ ਹੈ ਜਿਹੜੇ ਇਹ ਡਿੱਗੇ ਹੋਏ ਆ ਸੂਏ ਦੇ ਵਿੱਚ। ਇਸ ਟਾਈਮ ਤੇ ਉਹਨਾਂ ਪਜਾਰੀਆ ਖੜੇ ਆ, ਸਦੋਹਾ ਬ੍ਰਾਂਚ ਦਾ ਰਜਵਾਹਾ ਬਿਲਕੁਲ ਨਵੋਦਿਆ ਸਕੂਲ ਦੇ ਨੇੜੇ ਆ। ਕੱਲਾ ਇਹ ਦਰਖਤ ਨਹੀਂ, ਜੇ ਤੁਸੀਂ ਸਾਹਮਣੇ ਨਿਗਾਹ ਮਾਰੋ, ਝਾਤ ਮਾਰੋ ਤਾਂ ਹੋ ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ ਉਹ ਦਰਖਤ ਅੱਗੇ ਵੀ ਪਏ ਆ ਸੂਏ ਦੇ ਵਿੱਚ। ਸੋ ਪਾਣੀ ਬਹੁਤ ਜ਼ਿਆਦਾ ਹੈ, ਕਦੋਂ ਵੀ ਸੂਆ ਟੁੱਟ ਸਕਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।